ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਜੀਤ ਸਿੰਘ ਹੈ, ਪ੍ਰੈਜ਼ੀਡੈਂਟ ਪੰਜਾਬ kisan ਮਜ਼ਦੂਰ ਯੂਨੀਅਨ, ਮੈਂਬਰ ਐਸਕੇਐਮ ਨਾਨ ਪੋਲੀਟੀਕਲ।
ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਜ ਫੇਰ ਜਿਹੜਾ ਲਗਾਤਾਰ 119 ਦਿਨਾਂ ਤੋਂ ਧਰਨਾ ਚੱਲ ਰਿਹਾ, ਅੱਜ ਇਕੱਠਾ ਹੋਇਆ, ਕਿਸਾਨ ਇਕੱਠੇ ਹੋਏ ਨੇ, ਟੀਐਮਸੀ ਦੇ ਜਿਹੜੇ ਰਾਜ ਸਭਾ ਮੈਂਬਰ ਆ ਰਹੇ ਆ, ਕਿਸ ਤਰ੍ਹਾਂ?
ਦੇਖੋ, ਇੱਕ ਬਹੁਤ ਹੀ ਮੈਂ ਚਾਹੁੰਦਾ ਕਿ ਪੋਜ਼ਿਟਿਵ ਜਿਹੜੀ ਚੀਜ਼ ਆ ਇਹ ਚੱਲ ਰਹੀ ਆ, ਕਿਉਂਕਿ ਸਰਕਾਰ ਨੂੰ ਜਿਹੜਾ ਵਾ ਪਤਾ ਚੱਲ ਗਿਆ ਕਿ ਜਿਹੜੀਆਂ ਜਿੰਨੀਆਂ ਸੀਟਾਂ ਘੱਟ ਆਈਆਂ ਨੇ, ਉਨੀਆਂ ਸੀਟਾਂ ਜਿਹੜੀਆਂ ਨੇ ਉਹ ਕਿਸਾਨਾਂ ਦੇ ਅੰਦੋਲਨ ਕਰਕੇ ਆਈਆਂ। ਇਸ ਵੇਲੇ ਇਹ ਵੀ ਸਾਡੇ ਤੇ ਬੜਾ ਸਵਾਲ ਉੱਠਦਾ ਸੀਗਾ ਕਿ ਚੋਣ ਜਾਬਤੇ ਵਿੱਚ ਜਿਹੜਾ ਵਾ ਇਹ ਚੱਲ ਰਿਹਾ, ਚੋਣ ਜਾਬਤੇ ਜਿਹੜਾ ਚੱਲ ਰਿਹਾ ਅੰਦੋਲਨ ਜਿਹੜਾ ਵਾ, ਬੜੇ ਬੁੱਧੀਜੀਵੀਆਂ ਨੇ ਗੱਲ ਕਹੀ ਕਿ ਇਹ ਸਹੀ ਨਹੀਂਗਾ, ਸਹੀ ਟਾਈਮ ਨਹੀਂਗਾ, ਲੀਡਰਸ਼ਿਪ ਸਹੀ ਨਹੀਂ ਆ। ਉਹ ਸਾਰੇ ਜਿਹੜੇ ਵਾਅਦੇ, ਜਿਹੜੇ ਉਹਨਾਂ ਦੇ ਦਾਅਵੇ ਸੀ, ਝੂਠੇ ਸਾਬਤ ਹੋਏ ਔਰ ਸਾਡੇ ਦਾਅਵੇ ਜਿਹੜੇ ਉਹ ਸੱਚ ਹੋਏ ਕਿ ਇਸ ਟਾਈਮ ਸਰਕਾਰ ਨੂੰ ਚੇਤਾਉਣਾ ਕਿ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਕਿਉਂਕਿ ਸਾਡੀਆਂ ਵੋਟਾਂ ਲੈ ਕੇ ਪੀਐਮ ਬਣਦੇ, ਸਾਡੀਆਂ ਵੋਟਾਂ ਲੈ ਕੇ ਐਮਪੀ ਬਣਦੇ ਨੇ, ਮੰਤਰੀ ਬਣਦੇ ਨੇ ਔਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੇ। ਮੈਂ ਕਹਿੰਦਾ ਅੱਜ ਜੋ ਡੈਲੀਗੇਸ਼ਨ ਆ ਰਿਹਾ ਟੀਐਮਸੀ ਦਾ, ਇੱਕ ਪੋਜ਼ਿਟਿਵ ਚੀਜ਼ ਆਏ ਔਰ ਪੋਜ਼ਿਟਿਵ ਹੋਣ ਦੇ ਨਾਲ ਹੀ ਜਿਹੜਾ ਵਾ ਦੂਸਰੀਆਂ ਦੂਸਰੀਆਂ ਪਾਰਟੀਆਂ ਜਿਹੜੀਆਂ ਆਪੋਜੀਸ਼ਨ ਵਿੱਚ ਨੇ ਜਾਂ ਜਿਹੜੀਆਂ ਸਰਕਾਰ ਨੂੰ ਸਪੋਰਟ ਕਰ ਰਹੀਆਂ ਨੇ, ਉਹਨਾਂ ਨੂੰ ਵੀ ਇਹ ਥੋੜ੍ਹਾ ਪਤਾ ਲੱਗੂਗਾ ਕਿ ਬਈ ਲੋਕ ਜਿਹੜੇ ਜਾਗਰੂਕ ਹੋ ਚੁੱਕੇ ਆ, ਸਾਨੂੰ ਲੋਕਾਂ ਤੱਕ ਪਹੁੰਚ ਕਰਨੀ ਪੈਣੀ ਆ। ਇਹ ਪਹਿਲਾ ਜ਼ਮਾਨਾ ਨਹੀਂ ਰਹਿ ਗਿਆ ਲੀਡਰ ਆਊਗਾ ਤੇ ਆਪਾਂ ਉਹਦੇ ਗਲ 'ਚ ਹਾਰ ਪਾਉਣ ਜਾਵਾਂਗੇ। ਹੁਣ ਲੀਡਰ ਨੂੰ ਜਨਤਾ ਕੋਲ ਆਉਣਾ ਪੈਣਾ ਵੋਟਾਂ ਲੈਣ ਵਾਸਤੇ, ਅਗਲੀ ਸਰਕਾਰ ਚਲਾਉਣ ਵਾਸਤੇ।
kangnaranaut ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਹੁਣ ਬਿਆਨ ਬੜੇ ਪੁੱਠੇ ਸਿੱਧੇ ਦਿੱਤੇ ਗਏ ਨੇ, ਉਗਰਵਾਦੀ ਕਿਹਾ, ਅੱਤਵਾਦੀ ਕਿਹਾ ਗਿਆ ਵੀ ਅਸੀਂ ਦੇਖ ਲਾਂਗੇ ਇਹਨਾਂ ਨੂੰ।
ਦੇਖੋ, kangnaranaut ਦਾ ਤੁਸੀਂ ਪੁਰਾਣਾ ਰਿਕਾਰਡ ਦੇਖੋ, ਵਿਵਾਦਾਂ ਨਾਲ ਭਰਿਆ ਹੋਇਆ। ਮੈਂ ਜ਼ਿਆਦਾ ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਕੁਲਵਿੰਦਰ ਕੌਰ ਨੇ ਭਾਵਨਾ ਦੇ ਵਿੱਚ ਜੋ ਉਹਦੀ ਮਾਤਾ ਨੂੰ ਜੋ ਵਰਡ ਬੋਲੇ ਗਏ ਉਸ ਟਾਈਮ ਮੋਰਚੇ 'ਤੇ ਬੈਠੀ ਹੋਈ ਨੂੰ, ਉਹਦਾ ਇੱਕ ਇਹ ਸਰਕਾਰ ਵਾਸਤੇ ਔਰ ਜਿਹੜੇ ਵੱਡੇ ਵੱਡੇ ਅਹੁਦਿਆਂ ਦੇ ਲੋਕ ਬੈਠੇ ਉਹਨਾਂ ਵਾਸਤੇ ਸਿੱਖਿਆ ਵਾ ਕਿ ਬੋਲਣ ਤੋਂ ਪਹਿਲਾਂ 100 ਵਾਰੀ ਤੋਲੋ। ਅਗਰ ਇਹੀ ਕੰਗਨਾ ਨੂੰ ਜਿਹੜਾ ਸਰਕਾਰ ਨੇ ਜਾਂ ਉਹਦੀ ਪਾਰਟੀ ਨੇ ਪਹਿਲਾਂ ਰੋਕਿਆ ਹੁੰਦਾ ਔਰ ਇਹ ਹਾਦਸਾ ਹੋਣਾ ਨਹੀਂ ਸੀਗਾ। ਔਰ ਕੱਲ੍ਹ ਵੀ ਅਸੀਂ ਜਿਹੜਾ ਵਾ ਪੂਰਾ ਇੱਕ ਸ਼ਾਂਤੀ ਮਾਰਚ, ਜਿਹੜਾ ਇਨਸਾਫ ਮਾਰਚ ਕੱਢ ਕੇ ਆਪਾਂ ਐਸਐਸਪੀ ਮੋਹਾਲੀ ਨੂੰ ਜਿਹੜਾ ਮੰਗ ਪੱਤਰ ਦੇ ਕੇ ਆਏ ਆ ਕਿ ਜਿਹੜੀ ਆ ਉਹਦੀ ਜਾਂਚ ਜਿਹੜੀ ਆ ਵਧੀਆ ਹੋਣੀ ਚਾਹੀਦੀ ਆ, ਨਿਰਪੱਖ ਹੋਣੀ ਚਾਹੀਦੀ ਆ। ਔਰ kangnaranaut ਜਿਹੜੀ ਆ ਜ਼ਹਿਰ ਉਗਲ ਰਹੀ ਆ, ਦੇਸ਼ ਨੂੰ ਵੰਡਣ ਦਾ, ਸਮਾਜ ਨੂੰ ਵੰਡਣ ਦਾ, ਕਿਸੇ ਖਾਸ ਵਰਗ ਨੂੰ ਟਾਰਗੇਟ ਕਰ ਰਹੀ ਆ, ਉੱਤੇ ਪਰਚਾ ਦਰਜ ਕੀਤਾ ਜਾਵੇ। ਉੱਥੇ ਇੱਕ ਹੋਰ ਘਟਨਾ ਹੋਈ ਏਅਰਪੋਰਟ ਤੇ, ਜਿਹੜਾ ਉਹਦਾ ਇੱਕ ਕਹਿਣ ਦਾ ਕਹਾਉਂਦਾ ਪੀਏ ਕਹਿੰਦੇ ਆ, ਆਪਾਂ ਜਾਣਦੇ ਨਹੀਂ ਕੌਣ ਆ, ਉਹਨੇ ਉੱਥੇ ਇੱਕ ਲੇਡੀ ਨੂੰ ਥੱਪੜ ਹੀ ਮਾਰਿਆ। ਅਸੀਂ ਕੱਲ੍ਹ ਉਹ ਵੀ ਉਹਨੂੰ ਪੁਲਿਸ ਨੂੰ ਕਿਹਾ ਕਿ ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜਾ ਇਨਸਾਫ ਆ ਲੋਕਾਂ ਨੂੰ ਸਹੀ ਮਿਲ ਸਕੇ। ਕੋਈ ਇਹ ਨਾ ਫਾਇਦਾ ਉਠਾ ਸਕੇ ਮੈਂ ਐਮਪੀ ਆ ਔਰ ਉਹ ਆਪਣੀ ਪਾਵਰ ਦਾ ਫਾਇਦਾ ਉਠਾ ਕੇ ਜਿਹੜਾ ਵਾ ਉਹ ਲੋਕਾਂ ਨਾਲ ਜ਼ਿਆਦਤੀ ਕਰ ਸਕੇ ਜਾਂ ਉਹਨਾਂ ਨਾਲ ਜ਼ਿਆਦਤੀ ਕਰ ਸਕੇ। ਇਸ ਕਰਕੇ ਜਿਹੜਾ ਕੱਲ੍ਹ ਦਾ ਸ਼ਾਂਤੀ ਮਾਰਚ ਸੀਗਾ ਉਹ ਸਰਕਾਰ ਨੂੰ ਚੇਤਾਵਨੀ ਸੀ, ਪੰਜਾਬ ਸਰਕਾਰ ਨੂੰ ਵੀ ਇੱਕ ਤਰ੍ਹਾਂ, ਕੇਂਦਰ ਸਰਕਾਰ ਨੂੰ ਵੀ, ਔਰ ਉਹਨਾਂ ਪਾਰਟੀ ਦੇ ਲੀਡਰਾਂ ਨੂੰ ਕਿ ਬੋਲਣ ਤੋਂ ਪਹਿਲਾਂ ਤੋਲੋ।
ਇਹ ਜਨਤਾ ਉਹ ਨਹੀਂ ਰਹਿ ਗਈ ਤੁਹਾਡੀਆਂ ਗੱਲਾਂ ਸੁਣ ਕੇ ਜਿਹੜਾ ਵਾ ਤੁਹਾਡੇ ਨਾਲ ਜਿਹੜਾ ਵਾ ਕੁਝ ਬੋਲੂਗੀ ਨਹੀਂ, ਜਨਤਾ ਜਿਹੜਾ ਆਪਣਾ ਇਜ਼ਹਾਰ ਕਰੂਗੀ। ਕਿਉਂਕਿ ਕੱਲ੍ਹ ਵੀ ਸਾਡੀ ਗੱਲ ਐਸ ਨਾਲ ਇਹੀ ਹੋਈ ਸੀ ਕਿ ਅਗਰ ਇਹਨਾਂ ਚੀਜ਼ ਨੂੰ ਨਾ ਰੋਕਿਆ ਗਿਆ ਟ੍ਰੈਂਡ ਨੂੰ, ਤਾਂ ਲੋਕਾਂ ਦਾ ਗੁੱਸਾ ਵਧੂਗਾ, ਇਹੋ ਜਿਹੀਆਂ ਘਟਨਾਵਾਂ ਹੋਰ ਵਧਣਗੀਆਂ।
ਬਿਲਕੁਲ, ਕਿਸਾਨਾਂ ਦਾ ਕਹਿਣਾ ਹੈ ਜਿਹੜੇ ਅੱਜ ਟੀਐਮਸੀ ਦੇ ਰਾਜ ਸਭਾ ਮੈਂਬਰ ਇੱਥੇ ਖਨੌਰੀ ਬਾਰਡਰ ਤੇ ਪਹੁੰਚ ਰਹੇ ਆ, ਤਾਂ ਉਹਦਾ ਫਾਇਦਾ ਜਿਹੜਾ ਹੈ ਕਿਸਾਨਾਂ ਨੂੰ ਜ਼ਰੂਰ ਹੋਵੇਗਾ ਕਿ ਮੈਂਬਰ ਪਾਰਲੀਮੈਂਟ 'ਚ ਜਾਂ ਰਾਜ ਸਭਾ ਭਵਨ ਦੇ ਵਿੱਚ ਜਿਹੜੀ ਹੈਗੀ ਆ ਉੱਥੇ ਆਵਾਜ਼ ਕਿਸਾਨਾਂ ਦੀ ਚੁੱਕੀ ਜਾਵੇਗੀ। ਅਨਿਲ ਜੈਨ, ABP Sanjha, Khanauri border, Sangrur.